ਮਾਰੂ ਮਹੱਲਾ ਤੀਜਾ। ਪਿਛਲੇ ਗੁਨਾਹ ਬਖਸ਼ਾਏ ਜੀਉ।
ਹੇ ਜੀਵ, ਤੂੰ ਪਿਛਲੇ ਜਿਹੜੇ ਜਨਮਾਂ ਜਨਮਾਂ ਦੇ ਗੁਨਾਹ ਕੀਤੇ ਹੋਏ ਹੈ, ਉਹਨਾਂ ਨੂੰ ਸੱਚੇ ਪਾਤਸ਼ਾਹ ਦੇ ਪਾਸੋਂ ਬਖਸ਼ਾ ਲੈ। ਅੱਗੇ ਵਾਸਤੇ ਕੋਈ ਔਗਣ ਨਾ ਕਰ, ਸਾਰੇ ਔਗਣਾਂ ਵੱਲੋਂ ਹੱਥ ਧੋ ਲੈ। ਔਗਣ ਇੰਨੇ ਆਪਣੇ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰੋ ਪਾਵੋ, ਡੁੱਬਦੇ ਪੱਥਰ ਤਾਰੇ। ਪਿਛਲੇ ਜਨਮਾਂ ਜਨਮਾਂ ਦੇ ਜਿਹੜੇ ਗੁਨਾਹ ਹੈ, ਉਹਨਾਂ ਕਰਕੇ ਪਾਂਬਰ ਪੁਣਾ ਬਖਈ ਪੁਣਾ ਹੈ ਸਾਡੇ ਅੰਦਰ। ਸੋ ਪਿਛਲੇ ਗੁਨਾਹਾਂ ਨੂੰ ਬਖਸ਼ਾਣਾ ਕਰ ਹੇ ਜੀਵ।
ਅਬ ਤੂੰ ਮਾਰਗ ਪਾਏ।
ਤੇ ਆਵੇ ਇਸ ਮਨੁੱਖਾ ਜਨਮ ਵਿੱਚ ਤੂੰ ਗੁਰਾਂ ਦੇ ਅੱਗੇ ਅਰਦਾਸ ਕਰ ਕਿ ਹੇ ਮਹਾਰਾਜ, ਹੁਣ ਸਾਨੂੰ ਅੱਗੇ ਵਾਸਤੇ ਆਪਦੇ ਭਗਤੀ ਸਹਿਤ ਗਿਆਨ ਦੇ ਮਾਰਗ ਰਸਤੇ ਵਿੱਚ ਪਾਉਣਾ ਕਰ।
ਹਰ ਕੀ ਚਰਨੀ ਲਾਗ ਰਹਾ,
ਅੱਠੇ ਪਾਏ ਭਾਈ ਹਰੀ ਅਕਾਲ ਪੁਰਖ ਦੇ ਪਵਿੱਤਰ ਚਰਨਾਂ ਕਮਲਾਂ 'ਚ ਲੱਗੇ ਰਹੀਏ।
ਵਿੱਚੋਂ ਆਪ ਗਵਾਏ।
ਚਰਨਾਂ ਕਮਲਾਂ 'ਚ ਲੱਗ ਕੇ ਮਾਣ ਨਾ ਕਰੀਏ ਕਿ ਮੈਂ ਤੁਹਾਡੇ ਚਰਨਾਂ ਨਾਲ ਜੁੜਿਆ ਹੋਇਆ ਹਾਂ। ਵਿੱਚੋਂ ਆਪਾ ਭਾਵ ਜਿਹੜਾ ਹੰਕਾਰ ਉਹਨੂੰ ਗਵਾਉਣਾ ਕਰੀਏ।
ਮੇਰੇ ਮਨ ਗੁਰਮੁਖ ਨਾਮ ਹਰ ਧਿਆਏ,
ਹੇ ਮੇਰੇ ਮਨ, ਗੁਰਮੁਖਾਂ ਦੀ ਸੰਗਤ ਕਰ, ਪਰਮੇਸ਼ਰ ਹਰੀ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਨੂੰ ਧਿਆਉਣਾ ਕਰ।
ਸਦਾ ਹਰ ਚਰਨੀ ਲਾਗ ਰਹਾ।
ਸਦਾ ਵਾਸਤੇ ਬੇਨਤੀ ਕਰ, ਹਰੀ ਆਪਦੇ ਚਰਨਾਂ 'ਚ ਮੈਂ ਲੱਗਾ ਹੀ ਰਹਾਂ।
ਇਕ ਮਨ ਏਕੈ ਭਾਇ।
ਇਕਾਗਰ ਮਨ ਹੋ ਕੇ ਇੱਕ ਆਪਦੇ 'ਚ ਪ੍ਰੇਮ ਕਰਕੇ ਜਦੋਂ ਇਕਾਗਰ ਮਨ ਹੋ ਕੇ ਲੱਗਾਂਗੇ, ਇੱਕ ਚਿੱਤ ਹੋ ਕੇ, ਤਾਂ ਇੱਕ ਦਾ ਭਾਵ ਪ੍ਰਕਾਸ਼ ਹੋਵੇਗਾ।
ਰਹਾਉ। ਨਾ ਮੈਂ ਜਾਤ ਨਾ ਪਤ ਹੈ,
ਬੇਨਤੀ ਕਰ ਸੱਚੇ ਪਾਤਸ਼ਾਹ, ਨਾ ਤਾਂ ਮੇਰੀ ਕੋਈ ਉੱਤਮ ਚੰਗੀ ਜਾਤੀ ਹੈ ਅਤੇ ਨਾ ਮੇਰੀ ਕੋਈ ਇੱਜ਼ਤ ਅਬਰੋ ਹੈ ਸੰਸਾਰ ਵਿੱਚ,
ਨਾ ਮੈਂ ਥੇਹੁ ਨਾ ਥਾਉ।
ਨਾ ਮਹਾਰਾਜ ਇਸ ਲੋਕ 'ਚ ਮੈਨੂੰ ਥਾਂ ਥੇ ਹੈ ਥਾਂ ਹੈ, ਨਾ ਪਰਲੋਕ 'ਚ ਮੇਰਾ ਕੋਈ ਥਾਂ ਹੈ। ਸਦਾ ਸਦਾ ਮੈਂ ਤਾਂ ਭਰਮਣ ਵਾਲਾ ਹੈ, ਕਿਰਪਾ ਕਰੋ। ਨਾ ਮੇਰੀ ਜਾਤੀ ਬੁੱਧੀ ਉੱਤਮ, ਜਾਤੀ ਬੁੱਧੀ ਹੈ ਉੱਤਮ, ਤੇ ਨਾ ਮੇਰੀ ਮਹਾਰਾਜ ਤਦ ਵਕਾਰਾਂ ਤੋਂ ਨਿਰਵਕਾਰ ਜੀਵਨ ਰੂਪੀ ਇੱਜ਼ਤ ਹੈ ਮੇਰੀ।
ਨਾ ਮੈਂ ਥੇਹੁ ਨਾ ਥਾਉ।
ਨਾ ਮੈਨੂੰ ਥੇ ਮਹਾਰਾਜ ਸਾਧ ਸੰਗਤ ਰੂਪੀ ਥੇ ਮਿਲਿਆ ਹੈ, ਨਾ ਮੈਨੂੰ ਸਰੂਪ ਰੂਪੀ ਥਾਂ ਦੀ ਪ੍ਰਾਪਤੀ ਹੋਈ ਹੈ।
ਸ਼ਬਦ ਭੇਦ ਭਰਮ ਕਟਿਆ,
ਇਹ ਤਾਂ ਮਹਾਰਾਜ ਇਹਨਾਂ ਨੂੰ ਆਪ ਨੇ ਅੰਮ੍ਰਿਤ ਨਾਮ ਸ਼ਬਦ ਦਾ ਉਪਦੇਸ਼ ਬਖਸ਼ਿਆ, ਉਹਨਾਂ ਦੇ ਭਰਮ ਨੂੰ ਜੰਮਣ ਮਰਨ ਦੇ ਨੂੰ ਆਪ ਨੇ ਕੱਟ ਦਿੱਤਾ ਹੈ।
ਗੁਰ ਨਾਮ ਦੀਆ ਸਮਝਾਏ।
ਹੇ ਸਤਿਗੁਰੂ, ਆਪ ਅੰਮ੍ਰਿਤ ਨਾਮ ਸਮਝਾਤਾ, ਬਖਸ਼ਿਸ਼ ਹੋਈ ਆਪ ਕੀ।
ਇਹੋ ਮਨ ਲਾਲਚ ਕਰਦਾ ਫਿਰੈ,
ਇਹ ਮਨ ਦਾ ਸੁਭਾਅ ਹੈ, ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ 'ਚ ਪਰਚਿਆ ਹੋਇਆ।
ਪਦਾਰਥਾਂ ਨੂੰ ਸੰਗਰੇ ਕਰਨ ਦਾ, ਕਤਲ ਕਰਨ ਦਾ ਲਾਲਚ ਹੀ ਕਰਦਾ ਫਿਰਦਾ ਰਹਿੰਦਾ ਹੈ।
ਲਾਲਚ ਲਾਗਾ ਜਾਏ।
ਲਾਲਚ 'ਚ ਲੱਗਾ ਹੋਇਆ ਹੈ, ਦੇਹ ਨੂੰ ਸਮਾਪਤ ਕਰਕੇ ਅੰਤ ਨੂੰ ਪਰਲੋਕ ਵਿੱਚ ਜਾਂਦਾ ਹੈ।
ਧੰਦੈ ਕੂੜ ਵਿਆਪਿਆ,
ਇੱਥੇ ਝੂਠਿਆਂ ਧੰਦਿਆਂ ਵਿੱਚ ਰਾਤ ਦਿਨ ਲੱਗਾ ਹੋਇਆ ਹੈ, ਸ਼ਕਾਮ ਕਰਮਾਂ ਦੇ।
ਜਮਪੁਰ ਚੋਟਾਂ ਖਾਏ।
ਇਸ ਕਰਕੇ ਜਮਾਂ ਦੀ ਪੁਰੀ ਜੇ ਜਮਪੁਰ ਜਾ ਕੇ ਚੋਟਾਂ ਸੱਟਾਂ ਖਾਵੇਗਾ ਤਰਕਾਂ ਰੂਪ।
ਨਾਨਕ ਸਭ ਕਿਛ ਆਪੇ ਆਪ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪਰਮੇਸ਼ਰ ਦੀ ਸ਼ਰਨ ਪਵੇ ਤੇ ਫੇਰ Simran ਕਰੇ, ਸ਼ਰਨ ਪੈ ਕੇ ਇਉਂ ਜਾਣ ਲੈਂਦਾ ਕਿ ਆਪਣਾ ਆਪ ਰੂਪ ਵਾਹਿਗੁਰੂ ਹੀ ਹੈ ਸਭ ਕੁਝ ਲੋਕ ਪਰਲੋਕ ਵਿੱਚ।
ਦੂਜਾ ਨਾਹੀ ਕੋਇ।
ਉਸ ਵਾਹਿਗੁਰੂ ਤੋਂ ਬਗੈਰ ਦੂਸਰਾ ਕੋਈ ਸੰਸਾਰ ਵਿੱਚ ਨਹੀਂ ਹੈ।
ਭਗਤ ਖਜ਼ਾਨਾ ਬਖਸ਼ਿਓਨ,
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਭਾਵ ਭਗਤੀ ਦਾ ਖਜ਼ਾਨਾ ਬਖਸ਼ਣਾ ਕੀਤਾ ਹੈ,
ਗੁਰਮੁਖਾਂ ਸੁਖ ਹੋਏ।
ਉਹਨਾਂ ਗੁਰਮੁਖਾਂ ਨੂੰ ਆਤਮ ਆਨੰਦ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਮਾਰੂ ਮਹੱਲਾ ਤੀਜਾ। ਸੱਚ ਰਤੇ ਸੇ ਟੋਲ ਲਹੋ,
ਮਹਾਰਾਜ ਮੈਂ ਸੰਗਤ ਕਿਹਦੀ ਕਰਿਆ ਕਰਾਂ? ਤਾਂ ਹਜ਼ੂਰ ਫਰਮਾਉਂਦੇ ਨੇ, ਹੇ ਭਾਈ,
ਸੱਚ ਰਤੇ ਸੇ ਟੋਲ ਲਹੋ,
ਜਿਹੜੇ ਸੱਚੇ ਨਾਮ ਵਿੱਚ ਰੰਗੇ ਹੋਏ ਹੈ ਉਹਨਾਂ ਦੀ ਸੰਗਤ ਕਰਨੀ ਚੰਗੀ ਹੈ। ਕੂੜਿਆਂ ਦੀ ਸੰਗਤ ਕਰਕੇ ਤਾਂ ਕੂੜ ਹੀ ਪੱਲੇ ਪੈਂਦਾ ਹੈ। ਸੋ ਸੱਚ ਨਾਮ ਜਿਨ੍ਹਾਂ ਦੇ ਚਿੱਤ ਮਨ ਬਾਣੀ ਸੀ ਕਰਕੇ ਰੰਗੇ ਹੋਏ ਹੈ, ਸੇ ਐਸੇ ਮਹਾਤਮਾ ਹਨ, ਟੋਲ ਲਓ ਖੋਜ ਲੈ ਐਸੇ ਗੁਰਮੁਖਾਂ ਦੇ ਤਾਈਂ।
ਸੇ ਵਿਰਲੇ ਸੰਸਾਰ।
ਉਹ ਦੁਨੀਆ 'ਚ ਜਿਸ ਪ੍ਰਕਾਰ ਇੱਕ ਰਾਜਾ ਪੰਛੀਆਂ ਨੂੰ ਚੋਗਾ ਪਾਉਣ ਲੱਗ ਗਿਆ ਸੀ, ਹੰਸਾਂ ਨੇ ਆ ਕੇ ਉਸ ਨੂੰ ਲਾਲ ਦੇ ਕੇ ਉਹਦਾ ਦਲਿੱਦਰ ਚੱਕ ਦਿੱਤਾ ਸੀ। ਇਸੇ ਪ੍ਰਕਾਰ ਸੰਸਾਰ ਦੇ ਅੰਦਰ ਜਦੋਂ ਸੇਵਾ ਪੂਜਨ ਕਰਨ ਲੱਗ ਜਾਏਗਾ, ਇਹ ਹੰਸਾਂ ਦੀ ਨਿਆਈਂ ਮਹਾਤਮਾ ਤੈਨੂੰ ਮਿਲ ਜਾਣਗੇ। ਸੇ ਬਿਰਲੇ ਹੈ, ਉਹ ਬਿਰਲੇ ਸੰਸਾਰ ਵਿੱਚ ਬਹੁਤੇ ਨਹੀਂ ਹਨ, ਟੋਲਿਆਂ ਦੇ ਟੋਲੇ ਨਹੀਂ ਹਨ ਉਹਨਾਂ ਦੇ। ਇੱਕ ਅੱਧ ਨਾਲ ਰੱਸੀ ਵਾਲਾ ਕਾ ਬਿਰਲੀ ਜਾਏ ਬੁੱਠੀ। ਉਹ ਬੇਰਲੇ ਹੈ, ਸੂਰਜ ਵਾਂਗੂ ਚਮਕੀਲੇ ਹਨ ਸੰਸਾਰ ਵਿੱਚ। ਭਾਈ ਨੰਦ ਲਾਲ ਜੀ ਨੇ ਕਿਹਾ, ਮਿੱਟੀ ਦੇ ਕਤਰਿਆਂ ਤੋਂ ਸੂਰਜ ਵਾਂਗੂ ਚਮਕਣ ਵਾਲੇ ਜੀਵਨ ਉਹਨਾਂ ਦੇ ਹੋ ਜਾਂਦੇ ਹੈ।
ਤਿਨ ਮਿਲਿਆ ਮੁਖ ਉਜਲਾ,
ਉਹਨਾਂ ਦੇ ਨਾਲ ਮਿਲਣੇ ਕਰਕੇ ਉਜਲਾ ਮੁਖ ਹੋ ਜਾਂਦਾ ਹੈ, ਅੰਤःਕਰਨ ਉਜਲ ਹੋ ਜਾਂਦਾ ਹੈ, ਲੋਕ ਪਰਲੋਕ ਚ ਉਜਲੇ ਮੁਖ ਵਾਲੇ ਹੋ ਜਾਈਦਾ ਹੈ।
ਜਪ ਨਾਮ ਮੁਰਾਰ।
ਮੁਰਾਰੀ ਪਰਮੇਸ਼ਰ ਦੇ ਨਾਮ ਨੂੰ ਉਹਨਾਂ ਦੀ ਸੰਗਤ ਕਰਕੇ ਜਪ ਕੇ, ਜੋ ਮੁਰਾਰੀ ਪਰਮੇਸ਼ਰ ਦੇ ਨਾਮ ਨੂੰ ਜਪਦੇ ਹਨ।
ਬਾਬਾ ਸਾਚਾ ਸਾਹਿਬ ਹਿਰਦੈ ਸਮਾਲ।
ਬਾਬਾ ਹੇ ਉੱਤਮ ਅਧਿਕਾਰੀ ਪਾਂਬਰ ਵਿਸ਼ਈ ਤੋਂ ਵੱਡੇ ਸੱਚਾ ਸਾਹਿਬ ਅਕਾਲ ਪੁਰਖ ਹੈ, ਤ੍ਰਿਕਾਲਵਾਦ ਰੂਪ ਉਹ ਹਿਰਦੇ ਦੇ ਅੰਦਰ ਹੈ, ਉਸ ਨੂੰ ਸੰਭਾਲ ਯਾਦ ਕਰ ਹਰ ਵਕਤ।
ਫਿਰ ਤੇਰੇ ਅੰਦਰ ਪ੍ਰਗਟ ਹੋਇਆ ਹੋਵੇਗਾ। ਜਿਹੜੀ ਚੀਜ਼ ਚੇਤੇ ਹੋਵੇ ਉਹੀ ਪ੍ਰਗਟ ਹੁੰਦੀ ਹੈ, ਜਿਹੜੀ ਭੁੱਲ ਜਾਵੇ ਭਾਵੇਂ ਘਰ 'ਚ ਕਿੰਨੀਆਂ ਚੀਜ਼ਾਂ ਹੋਣ ਉਹ ਯਾਦ ਨਹੀਂ ਰਹਿੰਦੀ ਹੈ, ਪ੍ਰਗਟ ਨਹੀਂ ਹੁੰਦੀ ਹੈ। ਇਉਂ ਤੇਰੇ ਹਿਰਦੇ ਜੋ ਬ੍ਰਹਮੰਡੇ ਸੋਈ ਪਿੰਡੇ ਹੈ, ਜੋ ਸੰਭਾਲੇਗਾ ਅੰਦਰੋਂ ਸੁਖਿਆਤ ਹੋ ਜਾਏਗਾ।
ਸਤਿਗੁਰ ਆਪਣਾ ਪੁੱਛ ਦੇਖ,
ਆਪਣੇ ਸਤਿਗੁਰੂ ਹੈ, ਹੋਰ ਦੁਨੀਆ 'ਚ ਆਪਣਾ ਕੋਈ ਨਹੀਂ ਹੈ। ਆਪਣੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੂੰ ਪੁੱਛ ਕੇ ਵੇਖ ਲੈ।
ਲੇਹੁ ਵਖਰ ਭਾਲ।
ਵਖਰ ਲਾਭਦਾਇਕ ਨਾਮ ਹੈ, ਇਹਨੂੰ ਗੁਰਾਂ ਦੀ ਸੰਗਤ ਦੁਆਰਾ ਭਾਲ ਲੈ, ਖੋਜ ਕਰਕੇ ਖੋਜ ਲੈ।
ਰਹਾਉ ਇੱਕ ਸੱਚਾ ਸਭ ਸੇਵਦੀ,
ਇੱਕੋ ਹੀ ਸੱਚਾ ਅਕਾਲ ਪੁਰਖ ਹੈ, ਸਾਰੀ ਸ੍ਰਿਸ਼ਟੀ ਸੇਵਨ ਕਰਦੀ ਹੈ ਉਸ ਦਾ।
ਧੁਰ ਭਾਗ ਮਿਲਾਵਾ ਹੋਏ।
ਪਰ ਜਿਨ੍ਹਾਂ ਨਿਸ਼ਕਾਮ ਕਰਮ ਕੀਤੇ ਹੈ ਧੁਰੋਂ ਆਦਿ ਤੋਂ, ਉਹਨਾਂ ਦਾ ਉਸ ਵਾਹਿਗੁਰੂ ਨਾਲ ਮਿਲਾਪ ਹੁੰਦਾ ਹੈ। ਸਕਾਮੀ ਤੇ ਨਿਖਿੱਧ ਕਰਮਾਂ ਵਾਲੇ ਸੰਸਾਰ ਦੀ ਭਰਮਨਾ 'ਚ, ਸਵਰਗ ਆਦਿਕਾਂ 'ਚ, ਮਾਤ ਲੋਕ 'ਚ, ਜੂਨਾਂ 'ਚ ਭਰਮਦੇ ਰਹਿੰਦੇ ਹਨ।
ਗੁਰਮੁਖ ਮਿਲੇ ਸੇ ਨਾ ਵਿਛੜਹਿ,
ਜਿਹੜੇ ਗੁਰਮੁਖਾਂ ਦੀ ਸੰਗਤ 'ਚ ਮਿਲੇ ਹੈ ਮੁਖੀ ਸਤਿਗੁਰਾਂ ਨਾਲ, ਉਹਨਾਂ ਦਾ ਕਦੇ ਵਿਛੋੜਾ ਨਹੀਂ ਹੁੰਦਾ ਹੈ।
ਪਾਵਹਿ ਸੱਚ ਸੋਏ।
ਸੱਚੇ ਅਕਾਲ ਪੁਰਖ ਦੇ ਸੁਖ ਨੂੰ ਉਹ ਪਾ ਲੈਂਦੇ, ਸੋ ਉਹ ਪੁਰਖ।
ਇਕ ਭਗਤੀ ਸਾਰ ਨਾ ਜਾਣਨੀ,
ਇੱਕ ਲੋਕ ਨੱਚਣ ਟੱਪਣ 'ਚ ਹੀ ਲੱਗੇ ਰਹਿੰਦੇ ਹੈ, ਨੱਚਿਆ ਟੱਪਿਆ ਭਗਤ ਨਾ ਹੋਵੇ, ਭਗਤੀ ਦੀ ਖਬਰ ਹੀ ਨਹੀਂ ਜਾਣਦੇ ਹਨ ਪਰਮੇਸ਼ਰ ਦੀ ਦੀ।
ਮਨਮੁਖ ਭਰਮ ਭੁਲਾਏ।
ਉਹਨਾਂ ਨੇ ਆਪਣੇ ਮਨ ਨੂੰ ਮੁਖੀ ਬਣਾਇਆ ਹੋਇਆ ਹੈ, ਗੁਰਮੁਖ ਬਣ ਕੇ ਭਗਤੀ ਨਹੀਂ ਕਰਦੇ, ਇਉਂ ਭਰਮ ਦੇ ਵਿੱਚ ਭੁੱਲਣ ਚ ਆ ਰਹੇ ਹਨ।
ਉਹਨਾਂ ਵਿੱਚ ਆਪ ਵਰਤਦਾ,
ਹੈ ਤਾਂ ਅਕਾਲ ਪੁਰਖ ਹੀ ਉਹਨਾਂ ਵਿੱਚ ਵੀ ਆਪ ਹੀ ਵਰਤ ਰਿਹਾ ਹੈ ਪਰਮੇਸ਼ਰ,
ਕਰਨਾ ਕਿਛੂ ਨਾ ਜਾਏ।
ਪਰ ਉਹ ਐਸੇ ਨਖਿੱਧ ਤੇ ਸਕਾਮ ਕਰਮਾਂ 'ਚ ਫਸੇ ਹੋਏ ਹੈ, ਉਹਨੇ ਪਾਸੋਂ ਨਿਸ਼ਕਾਮ ਕਰਮ ਕੁਛ ਕਰਿਆ ਹੀ ਨਹੀਂ ਜਾਂਦਾ। ਉਹਨਾਂ ਦੇ ਪਾਸੋਂ ਆਪੋਂ ਯਤਨ ਨਹੀਂ ਕੀਤਾ ਜਾਂਦਾ ਅਲਪੱਗ ਹੋਣੇ ਕਰਕੇ, ਸਤਿਗੁਰੂ ਦੀ ਕਿਰਪਾ ਤੋਂ ਬਗੈਰ।
ਜਿਸ ਨਾਲ ਜੋਰ ਨਾ ਚੱਲਈ,
ਜਿਸ ਵਾਹਿਗੁਰੂ ਨਾਲ ਭਾਈ ਕਿਸੇ ਦਾ ਜ਼ੋਰ ਨਹੀਂ ਚੱਲ ਸਕਦਾ ਹੈ, ਬਲ ਨਹੀਂ ਚੱਲ ਸਕਦਾ,
ਖਲੇ ਕੀਚੈ ਅਰਦਾਸ।
ਉਸ ਵਾਹਿਗੁਰੂ ਅੱਗੇ ਆਪਾਂ ਨੂੰ ਖੜੋ ਕੇ ਸਮਾਇਕ ਚਿੱਤ ਹੋ ਕੇ, ਅੰਦਰੋਂ ਸਾਵਧਾਨ ਚਿੱਤ ਜੋੜ ਕੇ ਅਰਦਾਸ ਇਸਤਤ ਹੋ ਕੇ ਕਰਨਾ ਕਰੀਏ।
ਨਾਨਕ ਗੁਰਮੁਖ
ਹੇ ਮਹਾਰਾਜ, ਮੇਰੇ ਕਾਮ ਕ੍ਰੋਧ ਜਿਹੜੇ ਅਰ ਦੁਸ਼ਮਣ ਹੈ, ਇਹਨਾਂ ਨੂੰ ਮੇਰੇ ਦਾਸ ਕਹਿ ਲਈਏ, ਮੇਰੇ ਅਧੀਨ ਕਰ ਦਿਓ।
ਨਾਨਕ ਗੁਰਮੁਖ ਨਾਮ ਮਨ ਵਸੈ,
ਇਸ ਪ੍ਰਕਾਰ ਗੁਰਮੁਖਾਂ ਦੀ ਸੰਗਤ ਕਰੀਏ, ਗੁਰਮੁਖ ਬਣੀਏ, ਫਿਰ ਗੁਰੂ ਸਾਹਿਬ ਜੀ ਕਹਿੰਦੇ ਨਾਮ ਮਨ 'ਚ ਵਸਦਾ ਹੈ।
ਤਾਂ ਸੁਣ ਕਰੇ ਸਾਬਾਸ।
ਤਾਂ ਭਾਈ ਫਿਰ ਜਦੋਂ ਪਰਮੇਸ਼ਰ ਸੁਣਦਾ ਹੈ ਨਾ, ਉਸ ਦਾ ਵੀ Simran ਇਹਦੇ ਅੰਦਰ ਹੁਣ ਹੁੰਦਾ ਹੈ ਤੇ ਧੰਨਤਾ ਦੇ ਯੋਗ ਮੇਰਾ ਵਾਹਿਗੁਰੂ ਕਰ ਲੈਂਦਾ ਹੈ। ਧੰਨਵਾਦ ਹੈ ਉਸ ਦਾ ਜਿਨ੍ਹਾਂ ਨੇ ਇਸ ਤਰ੍ਹਾਂ ਗੁਰੂ ਸਾਹਿਬ ਦੇ ਅੰਮ੍ਰਿਤ ਨਾਮ ਨੂੰ ਜਪਿਆ, ਸੁਣ ਕੇ ਉਹਨਾਂ ਦੀ ਮਹਾਰਾਜ ਸਾਹਿਬ ਸ਼ਾਬਾਸ਼ ਕਰਦਾ, ਉਸ ਨਾਲ ਧੰਨਤਾ ਦੇ ਯੋਗ ਬਣਾ ਲੈਂਦਾ।
ਮਾਰੂ ਮਹੱਲਾ ਤੀਜਾ। ਮਾਰੂ ਤੇ ਸੀਤਲ ਕਰੇ।
ਹੇ ਗਰੀਬ ਨਵਾਜ ਜੀ, ਬਹੁਤ ਸਾਰੇ ਮਨ ਨੂੰ ਮਾਰਨ ਵਾਸਤੇ ਬੰਬਿਆਂ ਰੇਤਿਆਂ 'ਚ ਬੈਠੇ ਰਹਿੰਦੇ ਹਨਗੇ, ਬਹੁਤ ਸਾਰੇ ਧੂਣੀਆਂ ਤਾਉਂਦੇ ਰਹਿੰਦੇ ਹਨਗੇ, ਬਹੁਤ ਸਾਰੇ ਜਲ ਧਾਰਾ ਕਰਦੇ ਰਹਿੰਦੇ ਹੈ। ਫਿਰ ਸੰਖੀਏ ਖਾ ਖਾ ਕੇ ਸਿਆਲ ਦੀ ਰੁੱਤ ਨੂੰ ਉਹ ਜਲ ਧਾਰਾ ਕਰਦਿਆਂ ਨੂੰ ਪਾਲਾ ਨਹੀਂ ਲੱਗਦਾ, ਸਗੋਂ ਅੱਗ ਵੱਧ ਜਾਂਦੀ ਜੇ ਜਲ ਧਾਰਾ ਨਾ ਕਰਨ। ਇਹ ਮਨ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਸੀਤਲ ਕਿਵੇਂ ਹੋਵੇ? ਤਾਂ ਹਜ਼ੂਰ ਫਰਮਾਉਂਦੇ ਹਨ,
ਮਾਰੂ ਤੇ ਸੀਤਲ ਕਰੇ।
ਹੇ ਭਾਈ, ਮਾਰੂ ਰੇਤੇ ਦੀ ਨਿਆਈ, ਜਿਵੇਂ ਮਾਰੂ ਥਲ ਵਾਲਾ ਥਾਂ ਹੁੰਦਾ ਹੈ, ਉੱਥੇ ਜੇ ਵਰਖਾ ਪਵੇ ਤਾਂ ਜੀ ਸੀਤਲਤਾ ਹੁੰਦੀ ਹੈ, ਨਹੀਂ ਬੰਬਾ ਰੇਤਾ ਜਿਹੜਾ ਉਸੇ ਤਰ੍ਹਾਂ ਉੱਡਦਾ ਰਹਿੰਦਾ ਹੈ। ਇਸੇ ਪ੍ਰਕਾਰ ਮਨ ਮਾਰੂ ਸਥਾਨ ਦੀ ਨਿਆਈ ਹੈ। ਇਹਦੇ ਵਿੱਚ ਸਾਧ ਸੰਗਤ ਜੀ ਕਾਮ ਕ੍ਰੋਧ ਆਦਿਕਾਂ ਦੀ ਜਿਹੜੀ ਵਾਸ਼ਨਾ ਹੈ ਇਹ ਰੇਤ ਉੱਡਦੀ ਰਹਿੰਦੀ ਹੈ, ਹਰ ਵਕਤ ਕਦੇ ਤਪਸ਼ ਨਹੀਂ ਮਿਟਦੀ, ਤ੍ਰਿਸ਼ਨਾ ਦੀ ਗਰਮੈਸ਼ ਵਧੀ ਰਹਿੰਦੀ ਹੈ। ਇਸ ਪ੍ਰਕਾਰ ਮਾਰੂ ਥਲ ਦੀ ਨਿਆਈ ਕੁਸੰਗੀ ਜਿਹੜਾ ਹਿਰਦਾ ਹੈ, ਇਸ ਨੂੰ ਗੁਰੂ ਸਾਹਿਬ ਸੱਚੇ ਪਾਤਸ਼ਾਹ ਅੰਮ੍ਰਿਤ ਨਾਮ ਦੀ ਵਰਖਾ ਕਰਕੇ ਸੀਤਲ ਕਰ ਦਿੰਦੇ। ਐਸੇ ਕਿਰਪਾਲੂ ਹਨ ਸੱਚੇ ਪਾਤਸ਼ਾਹ।
ਮਨੂਰਹੁ ਕੰਚਨ ਹੋਏ।
ਮਨੂਰ ਲੋਹੇ ਦੀ ਜਿਹੜੀ ਮੈਲ ਹੁੰਦੀ ਹੈ, ਇਹਨੂੰ ਪਾਰਸ ਜਿਹੜਾ ਸੋਨਾ ਨਹੀਂ ਬਣਾਉਂਦਾ, ਅਸਲੀ ਲੋਹੇ ਨੂੰ ਤਾਂ ਸੋਨਾ ਬਣਾ ਦਿੰਦਾ। ਜਿਹੜੀ ਲੋਹੇ ਦੀ ਮੈਲ ਲੋਹ ਚੋਂ ਬਣਿਆ ਹੋਇਆ ਹੈ ਉਹਨੂੰ ਨਹੀਂ ਸੋਨਾ ਬਣਾਉਂਦਾ। ਪਰ ਗੁਰੂ ਸਾਹਿਬ ਜੀ ਮਨੂਰ ਵਰਗੇ ਜਿਹੜੇ ਪਾਪੀ ਭਾਰੇ ਆ ਨਾ ਲੋਹੇ ਦੀ ਮੈਲ ਦੀ ਨਿਆਏ, ਉਹ ਵੀ ਕੰਚਨ ਸੁੱਧ ਬਣਾ ਦਿੰਦੇ ਨੇ, ਬ੍ਰਹਮ ਦਾ ਰੂਪ ਹੀ ਕਰ ਦਿੰਦੇ ਹਨ। ਐਸੇ ਕਿਰਪਾਲੂ ਹਨ।
ਸੋ ਸਾਚਾ ਸਾਲਾਹੀਐ।
ਉਹ ਸੱਚਾ ਅਕਾਲ ਪੁਰਖ ਹੈ ਵਾਹਿਗੁਰੂ, ਉਸ ਦੀ ਸਿਫਤ ਕਰੀਏ।
ਤਿਸ ਜੇਵਡ ਅਵਰ ਨਾ ਕੋਇ।
ਤਿਸ ਵਾਹਿਗੁਰੂ ਜਿੱਡਾ ਵੱਡਾ ਹੋਰ ਕੋਈ ਨਹੀਂ ਹੈ। ਉਹ ਸਭ ਜੋ ਪਰਮੇਸ਼ਰ ਦਾ Simran ਕਰਦਾ ਉਹ ਵੀ ਐਡਾ ਵੱਡਾ ਹੋ ਜਾਂਦਾ। ਉਹ ਸਭ ਤੇ ਉੱਚਾ, ਸਭ ਤੇ ਸੁੱਚਾ, ਜਾਂ ਕੇ ਹਿਰਦੇ ਵਸਿਆ ਹਰ ਪੁਰਖ ਭਗਵਾਨ।
ਮੇਰੇ ਮਨ ਅਨਦਿਨ ਧਿਆਏ ਹਰ ਨਾਉ।
ਹੇ ਮੇਰੇ ਪਿਆਰੇ ਮਨਾ, ਰਾਤ ਨੇ ਅਕਾਲ ਪੁਰਖ ਹਰੀ ਜੋ ਸਾਰਿਆਂ ਪਾਪਾਂ ਦੇ ਹਰਨ ਵਾਲਾ ਹੈ, ਤੇ ਉਹਦੇ ਅੰਮ੍ਰਿਤ ਨਾਮ ਨੂੰ ਧਿਆਉਣਾ ਕਰ।
ਸਤਿਗੁਰ ਕੈ ਬਚਨ ਅਰਾਧ ਤੂੰ।
ਆਪੋ ਨਹੀਂ ਜਪਿਆ ਜਾਂਦਾ, ਕਿਵੇਂ ਯਤਨ ਕਰੀਏ? ਸਤਿਗੁਰੂ ਸਾਹਿਬ ਦੇ ਬਚਨਾਂ ਨੂੰ ਹਿਰਦੇ 'ਚ ਵਸਾ ਕੇ ਇਸ ਪ੍ਰਕਾਰ ਤੂੰ ਧਿਆਉਣਾ ਕਰ। ਸਤਿਗੁਰ ਕਾ ਬਚਨ ਅਰਾਧ ਤੂੰ ਦਿਲ ਦੀ ਭਾਵਨਾ ਨਾਲ ਯਾਦ ਕਰ ਗੁਰੂ ਸਾਹਿਬ ਦੇ ਬਚਨਾਂ ਦੁਆਰਾ।
ਅਨਦਿਨ ਗੁਣ ਗਾਉ।
ਰਾਤ ਨੇ ਵਾਹਿਗੁਰੂ ਦੇ ਗੁਣ ਗਾਉਂਦਾ ਰਹੋ, ਵਿਦਿਆ ਰੂਪੀ ਰਾਤ ਤੋਂ ਫਿਰ ਬ੍ਰਹਮ ਗਿਆਨ ਰੂਪੀ ਦਿਨ ਹੋ ਜਾਏਗਾ।
ਰਹਾਉ। ਗੁਰਮੁਖ ਏਕੋ ਜਾਣੀਐ,
ਗੁਰਮੁਖਾਂ ਦੀ ਸੰਗਤ ਦੁਆਰਾ, ਮੁਖੀ ਸਤਿਗੁਰਾਂ ਦੁਆਰਾ ਇੱਕ ਅਕਾਲ ਪੁਰਖ ਨੂੰ ਜਾਣਨਾ ਕਰੀਏ।
ਜਾਂ ਸਤਿਗੁਰ ਦੇ ਬੁਝਾਏ।
ਜੇ ਸਤਿਗੁਰੂ ਜੀ ਸਿੱਖਿਆ ਸਮਝਾ ਦੇਣ ਤਾਂ ਹੀ ਗੁਰਮੁਖ ਬਣ ਕੇ ਇੱਕ ਨੂੰ ਜਾਣੀਦਾ ਹੈ।
ਸੋ ਸਤਿਗੁਰ ਸਾਲਾਹੀਐ।
ਸੋ ਤਤਪਦ ਲੱਖ ਅਰਥ ਰੂਪ ਸਤਿਗੁਰੂ ਬ੍ਰਹਮ ਰੂਪ ਹਨ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ ਤੇਰੇ ਚਰਨਾਂ ਕੋ ਬਲਿਹਾਰਾ, ਉਹਨਾਂ ਦੀ ਸਿਫਤ ਕਰਨਾ ਕਰੀਏ।
ਜਿਦੂ ਇਹ ਸੋਝੀ ਪਾਏ।
ਜਿੱਦੂ ਜਿਨ੍ਹਾਂ ਦੇ ਪਾਸੋਂ ਜਿਸ ਕਰਕੇ ਇਹ ਸੋਝੀ ਬ੍ਰਹਮ ਗਿਆਨ ਦੀ ਸਮਝ ਪਾ ਲਈਏ।
ਸਤਿਗੁਰ ਛੋੜ ਦੂਜੈ ਲੱਗੇ,
ਜਿਹੜੇ ਭਾਈ ਸਤਿਗੁਰੂ ਸਾਹਿਬ ਨੂੰ ਛੱਡ ਕੇ ਦੂਜੇ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਢਮੱਕਾ ਸਰਵਰ ਦਾ, ਇਸ ਪਾਸੇ ਲੱਗੇ ਹਨ।
ਕਿਆ ਕਰਨ ਅੱਗੈ ਜਾਏ।
ਉਹ ਅੱਗੇ ਪਰਲੋਕ ਜਾ ਕੇ ਕੀ ਕਰਨਗੇ? ਉਹਨਾਂ ਦੀ ਉਪਾਸਨਾ ਕਰਕੇ ਜਮ ਨਹੀਂ ਛੱਡੇਗਾ, ਉਹਨਾਂ ਨੂੰ ਵੀ ਜਮ ਨੇ ਮਾਰਿਆ ਹੈ ਤੇ ਉਹ ਵੀ ਮਰਨਗੇ, ਉਹਨਾਂ ਦੇ ਉਪਾਸਕ ਵੀ।
ਜਮਪੁਰ ਬੱਧੇ ਮਾਰੀਐ,
ਜਮਾਂ ਦੀ ਪੁਰੀ 'ਚ ਬੰਨ੍ਹ ਕਰਕੇ ਕੈਦੀ ਕੋਟੇ ਜਾਂਦੇ ਹਨ, ਬੰਨੇ ਦੇ ਚੰਗੀਆਂ ਸਜ਼ਾਵਾਂ ਪੈਂਦੀਆਂ ਨੇ, ਹਿੱਲਣ ਜੋਗਾ ਨਹੀਂ ਹੁੰਦਾ। ਇਸ ਪ੍ਰਕਾਰ ਔਗਣਾਂ ਰੂਪੀ ਰੱਸਿਆਂ ਦੇ ਨਾਲ ਬੰਨੇ ਹੋਏ ਨਾਨਕ ਔਗਣ ਜੇਤਲੇ ਤੇਤੇ ਗਲੀ ਜੰਜੀਰ ਸੰਗਲਾਂ ਨਾਲ ਬੰਨੇ ਹੋਏ ਜਮਾਂ ਦੀ ਪੁਰੀ 'ਚ ਮਾਰੇ ਜਾਣਗੇ।
ਬਹੁਤੀ ਮਿਲੈ ਸਜਾਏ।
ਬਹੁਤੀ ਜੂਨਾਂ ਦੇ ਵਿੱਚ ਭਰਮਣ ਦੀ, ਕਦੇ ਪੱਥਰ ਬਣ ਕੇ ਦੇਖ ਲਓ, ਕਈ ਪਾਹਨ ਅਨੇਕ ਯੁਗ ਏਕ ਠੌਰ ਵਾਸ ਕਰੇ, ਪੱਥਰ ਬਣ ਕੇ ਅਨੇਕਾਂ ਯੁੱਗਾਂ 'ਚ ਇੱਕ ਥਾਂ ਹੀ ਵਸਦੇ ਰਹਿਣਗੇ, ਇਹ ਬੜੀ ਭਾਰੀ ਸਜ਼ਾ ਮਿਲੇਗੀ।
ਮੇਰਾ ਪ੍ਰਭ ਬੇਪਰਵਾਹੁ ਹੈ,
ਮੇਰਾ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਕਿਸੇ ਦਾ ਖਾਸ ਉਹ ਕਿਸੇ ਦੇ ਨਿਆਂ ਤੇ ਸੀਰ ਨਹੀਂ ਦੇ ਤੇ ਪਤੀਜਣ ਵਾਲਾ ਨਹੀਂ, ਉਹ ਬੇਪਰਵਾਹ ਹੈ, ਕਿਸੇ ਦੀ ਖਾਸ ਨਹੀਂ ਉਸ ਵਾਹਿਗੁਰੂ ਨੂੰ, ਮੇਰੇ ਪ੍ਰਭੂ ਨੂੰ।
ਨਾ ਤਿਸ ਤਿਲ ਨਾ ਤਮਾਏ।
ਨਾ ਉਹਨੂੰ ਤਿਲ ਜਿੰਨਾ ਵੀ ਤਮੋ ਗੁਣ ਹੈ ਤੇ ਨਾ ਤਮਾ ਖਾਸ ਹੈ ਕਿਸੇ ਦੇ ਬਈ ਸਾਡੇ ਮਗਰੋਂ ਕੋਈ ਕਿਸੇ ਪ੍ਰਕਾਰ ਕਰੇ, ਇਉਂ ਤਿਲ ਜਿੰਨੀ ਵੀ ਤਮਾ ਨਹੀਂ, ਤਮੋ ਗੁਣ ਨਹੀਂ ਉਹਦੇ ਤਿਲ ਜਿੰਨਾ, ਤਮ ਅਗਿਆਨ ਦਾ ਹਨੇਰਾ ਵੀ ਨਹੀਂ ਹੈ ਕਿਸੇ ਪ੍ਰਕਾਰ ਦਾ।
ਨਾਨਕ ਤਿਸ ਸਰਣਾਈ,
ਨਾ ਉਸਨੂੰ ਤ੍ਰਿਸ਼ਨਾ ਹੈ, ਨਾ ਤਮੋ ਗੁਣ ਹੈ, ਨਾ ਅਗਿਆਨ ਹੈ।
ਨਾਨਕ ਤਿਸ ਸਰਣਾਈ ਭਜ ਪਉ।
ਸਤਿਗੁਰੂ ਸਾਹਿਬ ਜੀ ਕਹਿੰਦੇ ਤੁਸ ਵਾਹਿਗੁਰੂ ਦੀ ਸ਼ਰਨ ਭਾਈ ਭੱਜ ਕਰਕੇ, ਜਿਵੇਂ ਕੋਈ ਆਦਮੀ ਅੱਗ ਲੱਗੀ ਤੋਂ ਭੱਜ ਕੇ ਬਾਹਰ ਨਿਕਲ ਜੇ ਬਚਣ ਵਾਸਤੇ, ਜਿਵੇਂ ਕੋਈ ਕੈਦ ਤੋਂ ਨਿਕਲ ਕੇ ਬਾਹਰ ਭੱਜ ਕੇ ਨਿਕਲ ਜਾਵੇ, ਜਿਸ ਪ੍ਰਕਾਰ ਕੋਈ ਆਦਮੀ ਦੁਸ਼ਮਣ ਦੇ ਮੂੰਹ ਚੋਂ ਭੱਜ ਕੇ ਬਾਹਰ ਨਿਕਲ ਜਾਵੇ, ਇਉਂ ਭਾਈ ਸੰਸਾਰ ਦੇ ਦੁੱਖਾਂ ਵੱਲੋਂ ਭੱਜ ਕੇ ਵਿਕਾਰਾਂ ਤੋਂ ਨਾਨਕ
ਨਾਨਕ ਤਿਸ ਸਰਣਾਈ ਭਜ ਪਉ,
ਉਸ ਵਾਹਿਗੁਰੂ ਦੀ ਸ਼ਰਨ ਸਾਰਿਆਂ ਵਿਕਾਰਾਂ ਤੋਂ ਬਚਣ ਵਾਸਤੇ ਭੱਜ ਕੇ ਪੈ ਜਾ।
ਆਪੇ ਬਖਸ਼ ਮਿਲਾਏ।
ਆਪ ਹੀ ਮਹਾਰਾਜ ਸਾਹਿਬ ਨਾਮ ਦੀ ਦਾਤ ਬਖਸ਼ ਕੇ ਸਾਰਿਆਂ ਔਗਣਾਂ ਨੂੰ ਸਾਰਿਆਂ ਨੂੰ ਬਖਸ਼ ਲਵੇਗਾ ਤੇ ਫਿਰ ਆਪਦੇ ਸਰੂਪ ਨਾਲ ਮੇਲ ਲਵੇਗਾ।